ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਤੁਹਾਨੂੰ ਜੀ Sweden ਦਾ ਡਿਊਟੀ ਫਰੀ ਸ਼ੋਪ ਦਿਖਾਉਂਦੇ ਹਾਂ। ਯੂਕੇ ਤੋਂ ਅਸੀਂ Sweden ਗਏ ਸੀ ਅਤੇ Sweden ਤੋਂ ਅੱਗੇ Finland ਜਾਣਾ ਸੀ ਅਤੇ ਸਟੋਪੇਜ ਹੈਗਾ ਸੀ ਰਸਤੇ ਵਿੱਚ, ਯਾਨੀ ਕਿ ਟ੍ਰਾਂਜਿਟ ਕਹਿ ਸਕਦੇ ਹਾਂ, ਥੋੜ੍ਹਾ ਟਾਈਮ ਰੁਕਣਾ ਸੀ Sweden ਦੇ ਏਅਰਪੋਰਟ 'ਤੇ। ਇਹ ਟਰਮੀਨਲ ਫੋਰ ਹੈਗਾ ਜੀ Sweden ਦਾ। ਟਰਮੀਨਲ ਫਾਈਵ ਬਹੁਤ ਵੱਡਾ, ਲੇਕਿਨ ਟਰਮੀਨਲ ਜਿਹੜਾ ਫੋਰ ਹੈਗਾ ਉਹ ਬਹੁਤ ਵੱਡਾ ਨਹੀਂ ਕਹਿ ਸਕਦੇ। ਉੱਥੇ ਯੂਰਪ ਦੀਆਂ ਫਲਾਈਟਾਂ ਜਾਂਦੀਆਂ ਹੈਗੀਆਂ ਅਤੇ ਦੇਖ ਲਓ, ਇਹਨਾਂ ਨੇ ਯੂਰਪ ਦੇ ਫਲਾਈਟਾਂ ਜਾਣ ਦੇ ਵਿੱਚ ਜਿਹੜੀਆਂ ਅੰਦਰ ਦੁਕਾਨਾਂ ਹੁੰਦੀਆਂ ਨਾ, ਉਹ 'ਚ ਵੀ ਗਾਹਕ ਨੂੰ ਚੱਕਰ ਦਿੱਤਾ ਹੁੰਦਾ ਆਪਣੇ ਸੇਲ ਵਧਾਉਣ ਵਾਸਤੇ। ਕਿਸੇ ਨੇ ਡਿਸਕਾਊਂਟ ਲਾਇਆ ਹੁੰਦਾ ਵੀਹ ਪਰਸੈਂਟ, ਕਿਸੇ ਨੇ ਪੱਚੀ ਪਰਸੈਂਟ, ਕਿਸੇ ਨੇ ਤੀਹ ਪਰਸੈਂਟ। ਸੀ ਆਮ ਡਿਊਟੀ ਫਰੀ ਸ਼ਾਪ ਦੁਕਾਨਾਂ ਹੈਗੀਆਂ। ਉੱਥੇ ਇੱਕ ਪ੍ਰੈਸ ਬਿਊਰੋ ਦੁਕਾਨ ਹੈਗੀ ਹੈ। ਉੱਥੇ ਉਹਨਾਂ ਨੇ ਕੀ ਕੀਤਾ ਹੈ, ਜਿਹੜਾ ਕੌਫੀ ਵੀ ਵੇਚਦੇ ਵੇ ਨਾ, ਉਹ 'ਚ ਵੀ ਫਰਕ ਪਾਇਆ ਰੇਟ ਦਾ। ਛੋਟੀ ਕੌਫੀ ਹੈਗੀ ਜੇ ਟਵੰਟੀ ਸਿਕਸ ਕਰਾਊਨ ਦੀ ਅਤੇ ਵੱਡੀ ਕੌਫੀ ਲੈਣੀ ਹੈ ਤਾਂ ਥਰਟੀ ਸਿਕਸ ਕਰਾਊਨ ਦੀ ਹੈ ਅਤੇ ਜਿਹੜਾ ਪੈਨਸ਼ਨਰ ਹੈ ਉਹਨੂੰ ਦਸ ਪਾਉਂਡ ਰਿਆਇਤ ਕੀਤੀ ਹੋਈ ਹੈ। ਯਾਨੀ ਕਿ ਗਾਹਕ ਨੂੰ ਕਿਸੇ ਪਾਸੇ ਜਾਣ ਨਹੀਂ ਦੇਣਾ, ਕੋਈ ਨਾ ਕੋਈ ਲਾਲਚ ਦੇਣਾ ਵੀ ਗਾਹਕ ਸਾਨੂੰ ਪੈਸੇ ਵਟਾ ਕੇ ਜਾਵੇ ਜੇ ਏਅਰਪੋਰਟ 'ਤੇ ਅੰਦਰ ਆ ਗਿਆ। ਤਾਂ ਅਸੀਂ ਸੋਚਿਆ ਡਿਊਟੀ ਫਰੀ ਸ਼ਾਪ ਤੋਂ ਚਲੋ ਜੀ ਇੱਕ ਬੋਤਲ ਦਾਰੂ ਦੀ ਖਰੀਦ ਲੈਂਦੇ ਹਾਂ, Finland ਜਾਣਾ ਅਤੇ ਕਿਸੇ ਯਾਰ ਦੋਸਤ ਨੂੰ ਉੱਥੇ ਦੇ ਦਿਆਂਗੇ। ਚਲੋ ਜੀ ਏਅਰਪੋਰਟ ਤੋਂ ਥੋੜ੍ਹੀ ਸਸਤੀ ਮਿਲਦੀ ਅਤੇ ਨਾਲੇ ਗਿਫਟ ਹੋ ਜਾਂਦਾ ਹੈਗਾ। ਅੱਜ ਕੱਲ੍ਹ ਉਹ ਵੀ ਚੱਕਰ ਬੰਦ ਹੋ ਗਿਆ ਜੀ। ਅਗਰ ਤੁਸੀਂ ਯੂਰਪ ਤੋਂ ਯੂਰਪ ਜਾਣਾ ਤਾਂ ਅੰਦਰੋਂ ਦਾਰੂ ਤੁਸੀਂ ਨਹੀਂ ਖਰੀਦ ਸਕਦੇ ਏਅਰਪੋਰਟ ਤੋਂ। ਅਸੀਂ ਉਹਨੂੰ ਪੁੱਛਿਆ, ਕੁੜੀ ਵਿਚਾਰੀ ਕੰਮ ਕਰਦੀ ਸੀ, ਮੈਂ ਕਿਹਾ ਵੀ ਕੀ ਗੱਲ ਹੈ, ਤੁਸੀਂ ਦਾਰੂ ਨਹੀਂ ਸੇਲ ਕਰਨੇ ਦਿੰਦੇ ਪਏ ਸਾਨੂੰ? ਕਹਿੰਦੀ ਜੀ ਯੂਰਪ ਵਾਸਤੇ ਬੰਦ ਕਰਤੀ ਹੈ, ਤੁਸੀਂ ਅਗਰ ਯੂਰਪ ਤੋਂ ਬਾਹਰ ਜਾਣਾ ਤਾਂ ਫਿਰ ਤੁਸੀਂ ਦਾਰੂ ਲਿਆ ਸਕਦੇ ਹੋ। ਪਹਿਲਾਂ ਕੀ ਹੁੰਦਾ ਸੀ, ਯੂਰਪ ਦਾ ਰੇਟ ਅਲੱਗ ਹੁੰਦਾ ਸੀ ਅਤੇ ਏਸ਼ੀਆ ਜਾਣਾ ਜਾਂ ਯੂਰਪੀਅਨ ਕੰਟਰੀ ਤੋਂ ਬਾਹਰ ਜਾਣਾ, ਜਿਵੇਂ ਯੂਰਪੀਅਨ ਯੂਨੀਅਨ ਤੋਂ, ਤਾਂ ਰੇਟ ਥੋੜ੍ਹਾ ਫਰਕ ਹੁੰਦਾ ਸੀ। ਇਹ ਵੀ ਚੱਕਰ ਬੰਦ ਕਰਤਾ ਜੀ। ਯਾਨੀ ਕਿ ਕੋਈ ਸਮਝ ਨਹੀਂ ਆਉਂਦੀ ਇਹਨਾਂ ਨੇ ਕੀ ਕੀ ਏਅਰਪੋਰਟ 'ਤੇ ਲਾਅ ਚੇਂਜ ਕਰਦੇ ਰਹਿੰਦੇ। ਇਹ ਜਿਹੜੀਆਂ ਨੋਰਡਿਕ ਕੰਟਰੀ ਹੈਗੀਆਂ ਨਾ, ਜਿਵੇਂ ਡੈਨਮਾਰਕ ਹੋ ਗਿਆ, Sweden ਹੋ ਗਿਆ, Finland ਹੋ ਗਿਆ, Finland, ਨਾਰਵੇ, ਇਹ ਹਰ ਵਾਰੀ ਫਸਟ ਆਉਂਦੀਆਂ ਤਕਰੀਬਨ। ਕਮਾਈ ਵੱਲੋਂ ਲਾ ਲਓ, ਕਲੀਨਿੰਗ ਵੱਲੋਂ ਲਾ ਲਓ, ਆਬਾਦੀ ਘੱਟ ਹੈ, ਲੋਕ ਖੁਸ਼ਹਾਲ ਹੈ, ਯਾਨੀ ਕਿ ਟੋਪ 'ਚ ਆਉਂਦੀਆਂ ਹੈਗੀਆਂ। ਲੇਕਿਨ ਇਹਨਾਂ ਕੰਟਰੀਆਂ 'ਚ ਵੀ ਨਾ ਥੋੜ੍ਹਾ ਕੁ ਫਰਕ ਜਿਵੇਂ ਹੈਗਾ, ਜਿਵੇਂ ਹਰ ਚੀਜ਼ 'ਚ ਟੋਪ 'ਚ ਆਉਂਦੀਆਂ ਨਾ, ਅਤੇ ਸਨੋ ਵਿੱਚ ਵੀ ਟੋਪ 'ਚ ਹੀ ਆਉਂਦੀਆਂ। ਠੰਡ ਵੀ ਇੱਥੇ ਬੜੀ ਹੁੰਦੀ ਜੇ। ਜੇ ਡੈਨਮਾਰਕ ਥੋੜ੍ਹੀ ਠੰਡ ਘੱਟ ਹੁੰਦੀ ਤਾਂ ਉਹਨੇ ਬਰਸਾਤ 'ਚ ਰਿਕਾਰਡ ਤੋੜਿਆ ਜੇ। ਜਿਵੇਂ ਇੰਗਲੈਂਡ 'ਚ ਬਰਸਾਤ ਬੜੀ ਹੁੰਦੀ, ਉਸ ਤਰ੍ਹਾਂ ਡੈਨਮਾਰਕ ਵੀ ਬਰਸਾਤ ਹੁੰਦੀ ਰਹਿੰਦੀ ਹੈ। ਲੇਕਿਨ ਥੋੜ੍ਹਾ ਮੌਸਮ ਨਾਰਵੇ, Finland ਅਤੇ Sweden ਦੇ ਮੁਕਾਬਲੇ ਅੱਛਾ ਹੈਗਾ। ਇਹਨਾਂ ਨੋਰਡਿਕ ਕੰਟਰੀਆਂ ਨੇ ਨਾ, ਨਾਰਵੇ, ਡੈਨਮਾਰਕ, Sweden, Finland, ਆਪਣੇ ਜਿਹੜੇ ਇਹਨਾਂ ਦੇ ਲੋਕ ਨਾ, ਉਹਨਾਂ ਨੂੰ ਇੰਨੀਆਂ ਕੁ ਸਹੂਲਤਾਂ ਦਿੱਤੀਆਂ ਹੋਈਆਂ ਵੀ ਉਹ ਥੋੜ੍ਹੀ ਕਿਤੇ ਦੂਸਰੀ ਕੰਟਰੀ ਜਾਣ ਦੇ ਚਾਹਵਾਨ ਨਹੀਂ ਹੁੰਦੇ। ਉਹ ਸੋਚਦੇ ਆਪਣੀ ਜੀ ਕੰਟਰੀ ਸਭ ਕੁਛ ਸੁੱਖ ਮਿਲਦਾ ਪਿਆ ਅਤੇ ਬਾਹਰ ਕੀ ਕਰਨ ਜਾਣਾ। ਅਗਰ ਉਹ ਸ਼ਿਫਟ ਹੁੰਦੇ ਨੇ ਜਾਂ ਤਾਂ ਬਿਜ਼ਨਸ ਹੁੰਦਾ ਅਤੇ ਜਾਂ ਲੋਕ ਕਈ ਵਾਰੀ ਠੰਡ ਕਰਕੇ ਚਲੇ ਜਾਂਦੇ, ਕਿਉਂਕਿ ਠੰਡਾ ਮੌਸਮ ਹੁੰਦਾ ਅਤੇ ਕਈ ਲੋਕ ਨਹੀਂ ਪਸੰਦ ਕਰਦੇ ਜਿਵੇਂ ਸਨੋ ਪੈਂਦੀ ਹੈ। ਇਸ ਕਰਕੇ ਵੀ ਇਹਨਾਂ ਦਾ ਮੇਨ ਕਾਰਨ ਹੁੰਦਾ ਦੂਸਰੀਆਂ ਕੰਟਰੀ ਰਹਿਣ ਦਾ। ਇਹ ਸਿਰਫ ਕੋਈ ਕਮਾਈ ਕਰਨ ਨਹੀਂ ਜਾਂਦੇ, ਕਮਾਈ ਇਹਨਾਂ ਦੇ ਆਪਣੇ ਮੁਲਕ 'ਚ ਬੜੀ ਹੈ।
ਅੱਜ ਕੱਲ੍ਹ ਇਹਨਾਂ ਦਾ ਇੱਕ ਭਰਾ ਆਈਸਲੈਂਡ ਵੀ ਨਾਲ ਰਲ ਗਿਆ, ਉਹ ਵੀ ਅੱਜ ਕੱਲ੍ਹ ਠੀਕ ਠਾਕ ਚੱਕਰ 'ਚ ਕਮਾਈ ਕਰੀ ਜਾ ਰਿਹਾ। ਉੱਥੇ ਵੀ ਜਨਤਾ ਅੱਜ ਕੱਲ੍ਹ ਬੜੀ ਜਾ ਰਹੀ ਹੈ। ਬਾਕੀ ਹੁਣ ਤੇ ਲੋਕ ਜਿਹੜੇ ਜ਼ਿਆਦਾਤਰ ਨਾ ਜ਼ਿਆਦਾ Finland ਨੂੰ ਪ੍ਰੈਫਰੈਂਸ ਦੇ ਰਹੇ ਨੇ, ਉੱਥੇ ਥੋੜ੍ਹੇ ਬੈਨੀਫਿਟ ਜ਼ਿਆਦਾ ਮਿਲਦੇ ਵੇ। ਅਤੇ ਤੁਹਾਨੂੰ ਪਤਾ ਸਾਡੇ ਲੋਕ ਇੰਡੀਅਨ ਅਤੇ ਖਾਸ ਕਰਕੇ ਜਾਂ ਪਾਕਿਸਤਾਨ ਦੇ ਲੋਕ ਵੇਖਦੇ ਬੈਨੀਫਿਟ ਕਿੱਥੇ ਜ਼ਿਆਦਾ ਹੈਗਾ, ਉੱਥੇ ਜਾਣਾ ਚਾਹੀਦਾ। ਅੱਜ ਕੱਲ੍ਹ ਉਹਨੇ ਉੱਥੇ ਤਿਆਰੀ ਕੀਤੀ ਹੈ, ਕਹਿੰਦੇ ਉੱਥੇ ਪੜ੍ਹਾਈ ਅੱਛੀ ਹੈ, ਰਿਹਾਇਸ਼ ਅੱਛੀ ਹੈਗੀ ਹੈ, ਸਟੈਂਡਰਡ ਹੈਗਾ, ਕੁਝ ਕਮਾਈ ਵੀ, ਕੁਝ ਬੱਚਿਆਂ ਦਾ ਫਿਊਚਰ ਚੰਗਾ ਹੈ, ਐਜੂਕੇਸ਼ਨ 'ਚ ਟੋਪ 'ਚ ਆ ਰਹੇ ਵੇ। ਇਸ ਕਰਕੇ ਲੋਕਾਂ ਦੀ ਮੇਨ ਤਿਆਰੀ ਹੈਗੀ Finland ਦੀ। ਇੰਡੀਆ ਤੋਂ ਵੀ ਲੋਕ ਵਰਕ ਪਰਮਿਟ ਲੈ ਕੇ ਆ ਰਹੇ ਵੇ Finland ਦਾ। ਬੰਗਲਾਦੇਸ਼ ਦੇ ਲੋਕ ਬਹੁਤ ਜਾ ਰਹੇ ਵੇ। ਨੇਪਾਲ ਦੇ ਲੋਕਾਂ ਨੇ ਕਮਾਲ ਕਰਤੀ ਹੈ, ਸਭ ਤੋਂ ਜ਼ਿਆਦਾ Finland ਜਾ ਰਹੇ ਵੇ। ਉਹਨਾਂ ਦੇ ਹੱਥ 'ਚ ਵੀ ਗਿੱਦੜ ਸਿੰਗੀ ਆਈ ਕੋਈ। ਡੈਨਮਾਰਕ ਵਿੱਚ ਹੀ ਲੇਬਰ ਦੀ ਸ਼ਾਰਟੇਜ ਚੱਲ ਰਹੀ ਹੈ। ਡੈਨਮਾਰਕ ਵਾਲੇ ਅੱਜ ਕੱਲ੍ਹ ਵਰਕ ਪਰਮਿਟ ਦੇਈ ਜਾ ਰਹੇ, ਯਾਨੀ ਕਿ ਜਿੱਥੇ ਕਿਸੇ ਦਾ ਦਾਅ ਵੱਜਦਾ ਉਹ ਅੱਜ ਜਾਈ ਜਾ ਰਿਹਾ। ਤੁਹਾਨੂੰ ਪਤਾ ਪੰਜਾਬੀ ਬਾਅਦ 'ਚ ਹੀ ਸੋਚਦੇ ਵੀ, ਪਹਿਲਾਂ ਕੰਮ ਕਰਕੇ ਫਿਰ ਵੇਖਦੇ, ਓਹੋ ਇੱਥੇ ਯਾਰ ਗਲਤ ਸਟੈਪ ਉਠਾ ਲਿਆ, ਇੱਥੇ ਜਾਣਾ ਚਾਹੀਦਾ ਸੀ। ਲੇਕਿਨ ਘਰੋਂ ਤਿਆਰੀ ਹੁੰਦੀ, ਜਿਹੜਾ ਮਰਜ਼ੀ ਮੁਲਕ ਹੋਵੇ, ਕਹਿੰਦੇ ਇੱਕ ਵਾਰੀ ਚਲੀਏ ਬਾਹਰ, ਬਾਅਦ 'ਚ ਦੇਖੀ ਜਾਊਗੀ। ਬਾਹਰ ਸੱਜਣੋ ਬੜੇ ਪਾਪੜ ਵੇਲਣੇ ਪੈਂਦੇ ਜੇ, ਬੜੇ ਕੰਮ ਕਰਨੇ ਪੈਂਦੇ ਵੇ। ਅਗਰ ਤੁਸੀਂ ਇੰਡੀਆ ਤੋਂ ਬਾਹਰ ਤੁਰ ਪਏ ਨਾ, ਫਿਰ ਤੁਸੀਂ ਕੰਟਰੀ ਉਹੋ ਜਿਹੀ ਜਿੱਥੇ ਤੁਹਾਨੂੰ ਕਮਾਈ ਹੈ। ਜ਼ਰੂਰੀ ਨਹੀਂ ਵੀ ਇੱਕੋ ਥਾਂ 'ਤੇ ਬੈਠੇ ਰਹਿਣਾ ਜਾਂ ਇੱਕੋ ਸ਼ਹਿਰ 'ਚ ਬੈਠੇ ਰਹਿਣਾ। ਅਗਰ ਤੁਹਾਨੂੰ ਇੱਕ ਸ਼ਹਿਰ, ਜਿਵੇਂ ਮੰਨ ਲਓ ਪੰਜਾਬ 'ਚ ਰਹਿੰਦੇ ਹੋ, ਲੁਧਿਆਣੇ ਕੰਮ ਨਹੀਂ ਬਣਦਾ, ਦਿੱਲੀ ਜਾ ਸਕਦੇ ਹੋ, ਦਿੱਲੀ ਕੰਮ ਨਹੀਂ ਬਣਦਾ, ਬੰਬੇ ਜਾ ਸਕਦੇ ਹੋ। ਘਰੋਂ ਨਿਕਲੋਗੇ, ਮਿਹਨਤ ਕਰੋਗੇ, ਕੋਸ਼ਿਸ਼ ਕਰੋਗੇ, ਫਿਰ ਸੈੱਟ ਹੋਗੇ। ਅਤੇ ਜੇ ਤੁਸੀਂ ਸੋਚੋ ਵੀ ਇੱਕੋ ਥਾਂ 'ਤੇ ਬੈਠੇ ਰਹਿਣਾ ਅਤੇ ਆਪਣੇ ਆਪ ਰੋਟੀ ਪੱਕੀ ਪਈ ਮੂੰਹ 'ਚ ਪੈ ਜੇ, ਉਹ ਕੰਮ ਨਹੀਂ ਚੱਲਦਾ। ਹਰ ਬੰਦਾ ਸਟਰਗਲ ਕਰਦਾ, ਹਰ ਬੰਦੇ ਨੇ ਜਿੰਨੇ ਵੀ ਸੈਟਿੰਗ ਹੋਈ ਨਾ ਉਹਨਾਂ ਦੀ, ਤੁਸੀਂ ਬੈਕਗਰਾਉਂਡ ਵੇਖੋ, ਬੜੀਆਂ ਮਿਹਨਤਾਂ ਕੀਤੀਆਂ ਉਹਨਾਂ ਨੇ। ਅਸੀਂ ਲੋਕ ਸੈੱਟ ਹੋਏ ਆਦਮੀ ਦੇਖਦੇ ਹਾਂ, ਉਹਨੇ ਬੜੀ ਪ੍ਰੋਪਰਟੀ ਬਣਾ ਲਈ ਹੈ, ਬੜਾ ਕਾਰੋਬਾਰ ਫਿੱਟ ਕਰ ਲਿਆ। ਸੱਜਣੋ, ਉਹਨਾਂ ਦੀ ਬੈਕਗਰਾਉਂਡ ਦੇਖੋ, ਉਹਨਾਂ ਦੇ ਪੈਰਾਂ 'ਚ ਛਾਲੇ ਪਏ ਸੀ, ਉਹਨਾਂ ਵੀ ਬੜੀ ਮਿਹਨਤ ਕੀਤੀ, ਉਹ ਵੀ ਰਿਸਕ ਲੈ ਕੇ ਆਏ ਵੇ। ਜਿਹੜਾ ਬੰਦਾ ਰਿਸਕ ਨਹੀਂ ਲੈਂਦਾ, ਉਹ ਕਦੀ ਵੱਧ ਨਹੀਂ ਸਕਦਾ। ਬਿਜ਼ਨਸ ਦਾ ਅਸੂਲ ਹੈਗਾ, ਪਹਿਲਾਂ ਰਿਸਕ ਹੈ। ਜੇ ਤੁਸੀਂ ਇੰਡੀਆ ਤੋਂ ਚੱਲ ਪਏ ਤਾਂ ਸਟਾਰਟ ਤੁਹਾਡਾ ਰਿਸਕ ਪਹਿਲੇ ਦਿਨ ਤੋਂ ਸ਼ੁਰੂ ਹੋ ਗਿਆ। ਇੱਥੇ ਤੁਸੀਂ ਵੀਜ਼ਾ ਲੈ ਕੇ ਆਏ ਹੋ, ਜਿਹੜੇ ਸਟੱਡੀ ਵੀਜ਼ਾ ਲੈ ਕੇ ਆਏ ਹੋ, ਉਹ ਸਟੱਡੀ ਦਾ ਰਿਸਕ ਲਿਆ ਉਹਨਾਂ ਨੇ, ਪੜ੍ਹਨਾ ਤਾਂ ਹੈਗਾ ਹੀ ਨਹੀਂ ਸੀ। ਜਿਹੜੇ ਬਿਜ਼ਨਸ ਵੀਜ਼ਾ ਲੈ ਕੇ, ਬਿਜ਼ਨਸ ਵੀ ਰਿਸਕ ਹੈਗਾ, ਰੇਟ ਵੱਧਦਾ ਘਟਦਾ ਰਹਿੰਦਾ। ਦੇਖ ਲਓ ਤੁਸੀਂ ਗੋਲਡ ਦਾ ਰੇਟ ਕਿੰਨਾ ਵਧ ਗਿਆ। ਇਸ ਕਰਕੇ ਕਦੀ ਵਾਧਾ ਅਤੇ ਕਦੀ ਘਾਟਾ, ਇਹ ਬਿਜ਼ਨਸ ਦਾ ਅਸੂਲ ਹੈਗਾ ਜੇ।
ਜਿਵੇਂ ਅੱਜ ਕੱਲ੍ਹ ਯੂਕੇ 'ਚ ਕੰਮ ਦੇ ਹਾਲਾਤ ਖਰਾਬ ਹੈ ਨਾ, ਤੇ ਜਿਨ੍ਹਾਂ ਕੋਲ ਵੀਜ਼ਾ ਹੈਗਾ ਨਾ, ਸਟੂਡੈਂਟ ਜਾਂ ਦੂਸਰੇ ਵੀਜ਼ੇ, ਉਹ ਵੀ ਅੱਜ ਕੱਲ੍ਹ ਸ਼ੈਂਗਨ ਵੀਜ਼ਾ ਲਵਾ ਕੇ ਤੇ ਯੂਰਪ ਦੀ ਟਰਾਈ ਕਰ ਰਹੇ ਵੇ। ਉਹ ਸੋਚਦੇ ਜੇ ਅਗਰ ਕੰਮ ਨਹੀਂ ਬਣੇਗਾ ਤੇ ਵਾਪਸ ਆ ਜਾਵਾਂਗੇ, ਇੰਗਲੈਂਡ ਕਿਹੜਾ ਭੱਜਾ ਹੈ। Thank you very much.